ਇੱਕ ਜਿਹੜੀ 23 ਦੋ ਵਾਰ ਦਾ ਤਾਂ ਨੇ ਇੱਕ 23 24 ਰਾਤ ਨੂੰ ਜੀਐਸ ਐਂਟਰਪ੍ਰਾਈਜ਼ਸ ਹੈ ਇਲੈਕਟ੍ਰੋਨਿਕ ਦਾ ਸ਼ੋਅਰੂਮ ਹੈ ਅਨੰਦਪੁਰ ਸਾਹਿਬ ਉੱਥੇ ਰਾਤ ਨੂੰ ਇੱਕ ਉੱਥੇ ਚੋਰੀ ਹੋਈ ਸੀ ਇੱਕ ਸੈਕਿੰਡ ਵਾਰ ਦਾ ਜਿਹੜੀ ਆ ਗੰਪੁਰ ਦੇ ਚੋਰੀ ਹੋਈ ਸੀ ਜਿਹੜੀ ਪਹਿਲੀ ਵਾਰ ਦਾ ਤੁਹਾਨੂੰ ਮੈਂ ਦੱਸੀਆ ਉਹਦੇ ਸੰਬੰਧ ਦੇ ਵਿੱਚ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਉਹਦੇ ਚ ਐਸਐਚਓ ਅਨੰਦਪੁਰ ਸਾਹਿਬ ਤੇ ਇਚਾਰਜ ਸੀਏ ਵੱਲੋਂ ਡੀਐਸਪੀ ਡੀ ਸਾਹਿਬ ਦੀ ਨਿਗਰਾਨੀ ਦੇ ਵਿੱਚ ਜਿਹੜਾ ਇਹ ਇਨਵੈਸਟੀਗੇਸ਼ਨ ਚਲਾਈ ਗਈ ਤੇ ਇਹਦੀ ਹਿਊਮਨ ਤੇ ਇਲੈਕਟ੍ਰੀਕਲ ਇੰਟੈਲੀਜੈਂਸ ਦੇ ਨਾਲ ਜਿਹੜੀ ਅਸੀਂ ਇਹ ਮਗਧਮਾ ਕਰੈਕ ਕੀਤਾ ਤੇ ਉਥੇ ਜਿਹੜਾ ਉਹਦੇ ਵਿੱਚੋਂ ਸਮਾਨ ਚੋਰੀ ਹੋਇਆ ਸੀ ਉਹਦੇ ਵਿੱਚੋਂ ਦੋ ਏਸੀ 15 ਐਲਈਡੀ ਇੱਕ ਫ੍ਰਿਜ ਦੋ ਇਨਵਰਟਰ ਤੇ ਦੋ ਵਾਸ਼ਿੰਗ ਮਸ਼ੀਨਾਂ ਜਿਹੜੀਆਂ ਉਹ ਰਿਕਵਰ ਕਰਤੀਆਂ ਤੇ ਇਹਦੇ ਵਿੱਚੋਂ ਦੋ ਅਕਿਊਜ਼ਡ ਜਿਹੜੇ ਐ ਸੀਗੇ ਇਨਵੋਲਵ ਹੋ ਰਿਹਾ ਸਟਰੀ ਕੀਤੇ ਗਏ ਨੇ ਇਹਨਾਂ ਚੋਂ ਇੱਕ ਕਰਮਬੀਰ ਸਿੰਘ ਉਰਫ ਬਿੱਲਾ ਪੁੱਤਰ ਜਸਵੰਤ ਸਿੰਘ ਤੇ ਸੈਕਿੰਡ ਸੀਗਾ ਜੀ ਸੰਗਰਾਮ ਸਿੰਘ ਪੁੱਤਰ ਜਸਵੰਤ ਸਿੰਘ ਇਹ ਪਿਲਕਣੀ ਥਾਣਾ ਸਾਹਾ ਅੰਬਾਲਾ ਜ਼ਿਲ੍ਹੇ ਦੇ ਰਹਿਣ ਵਾਲੇ ਇਸੇ ਤਰ੍ਹਾਂ ਜਿਹੜੀ ਸੈਕਿੰਡ ਵਾਰ ਦਾਤ ਹੈ ਉਹ ਉਹ ਵਾਰਦਾਤ ਅਗੰਪੁਰ ਦੇ ਵਿੱਚ ਘਰ ਦੇ ਅੰਦਰੋਂ ਚੋਰੀ ਹੋਈ ਸੀ ਉਹਦੇ ਵਿੱਚ ਵੀ 6 ਕੇਸ ਰਿਜਿਸਟਰ ਕਰਕੇ ਇਨਵੈਸਟੀਗੇਸ਼ਨ ਕੀਤੀ ਗਈ ਹੈ ਤੇ ਉਹਦੇ ਉਹ ਵੀ ਕੇਸ ਕ੍ਰੈਕ ਕਰਕੇ ਦੋ ਦੋਸ਼ੀ ਅਮਰੀਕ ਸਿੰਘ ਪੁੱਤਰ ਜਗਿੰਦਰ RAM ਬਲਜੀਤ ਸਿੰਘ ਪੁੱਤਰ ਚੇਤਾ RAM ਇਹ ਬਈ ਸਮਰਾਲਾ ਦੇ ਰਹਿਣ ਵਾਲੇ ਨੇ ਇਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਇਹਨਾਂ ਕੋਲੋਂ ਚੋਰੀ ਹੋਇਆ ਸੋਨੇ ਚਾਂਦੀ ਗਹਿਣੇ ਜਿਹੜੇ ਉਹ ਬਰਾਮਦ ਕੀਤੇ ਗਏ ਤੇ ਚਾਰੇ ਦੋਸ਼ੀ ਜਿਹੜੇ ਨੇ ਉਹ ਸਾਡੀ ਪੁਲਿਸ ਰਿਮਾਰਡ ਤੇ ਨੇ ਇਹਨਾਂ ਦੀ ਫਰਦਰ ਇਨਟੈਰੋਗੇਸ਼ਨ ਸਾਡੇ ਵੱਲੋਂ ਹੋ ਰਹੀ ਹੈ ਤੇ ਇਹ ਸਾਨੂੰ ਉਮੀਦ ਹੈ ਹੋਰ ਵੀ ਅਸੀਂ ਜਿਹੜੀਆਂ ਇੱਥੋਂ ਦਵਾਰਦਾਤਾਂ ਨੇ ਡਿਸਟ੍ਰਿਕਟ ਕੀਤੀਆਂ ਹੈ ਉਹ ਵੀ ਇਹਨਾਂ ਤੋਂ ਅਸੀਂ ਕ੍ਰੈਕ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਉਹ ਉਮੀਦ ਹੈ ਵੀ ਉਹ ਵੀ ਛੇਤੀ ਹੋ ਜਾਣਗੇ ਜਿਹੜੀ ਉਹਨਾਂ ਦਾ ਫੈਮਲੀ ਬੈਕਗ੍ਰਾਉਂਡ ਹੈ ਉਹ ਤੁਹਾਨੂੰ ਮੈਂ ਦੱਸਿਆ ਜਿਹਾ ਵਾਲਾ ਸਹਾ ਥਾਣਾ ਸਾਹਬ ਵਾਲਾ ਦੇ ਰਹਿਣਾ ਤੇ ਰਹਿਣ ਵਾਲੇ ਨੇ ਬਾਕੀ ਡਿਟੇਲ ਚ ਅਸੀਂ ਪੁੱਛ ਕੇ ਸੀ ਉਹਨਾਂ ਤੋਂ ਕਰ ਰਹੇ ਆ ਸਾਡੇ ਕੋਲ ਰਿਪੋਰਟ ਤੇ ਜੇ ਹੈਗੇ ਨੇ ਇਹਦਾ ਜਿਹੜੇ ਫੜੇ ਚਾਹ ਇਹਨਾਂ ਤੋਂ ਪਹਿਲਾਂ ਵੀ ਬਰਦਤਾਂ ਕਹਿੰਦੀ ਹੋਈ ਆ ਉਹ ਅਸੀਂ ਰਿਕਾਰਡ ਇਹਨਾਂ ਦਾ ਸਬੰਧ ਥਾਣੇ ਤੋਂ ਲੈ ਰਹੇ ਆਂ ਬਰਦਤ ਤਾਂ ਹੈਗੀ ਹੀ ਕੀਤੀ ਹਾਂ ਹਾਂ ਬਰਦਤ ਤਾਂ ਪਹਿਲਾਂ ਕੀਤੀ ਹੋਈ ਆ ਇਹਨਾਂ ਨੇ ਪਹਿਲਾਂ ਮਗਦਮੇ ਦਰਜ ਨੇ ਕਿੱਥੇ ਕੀ ਦਰਜ ਨੇ ਕੀ ਬਰਦਤਾਂ ਨੇ ਉਹ ਸਾਰਾ ਰਿਕਾਰਡ ਅਸੀਂ ਦੇ ਰਹੇ ਆਂ ਜਦੋਂ ਇਹ ਦੱਸਿਆ ਵੀ ਫਿਊਚਰ ਵੀ ਕੋਈ ਗੁਰਾਡ ਟੈਨ ਪਲੈਨਿੰਗ ਕੋਲ ਚਲਦੀ ਜੀ ਉਹ ਜੀ ਅਸੀਂ ਦਾ ਤੋਂ ਇੰਟਰੋਗੇਸ਼ਨ ਸਾਡੀ ਚੱਲ ਰਹੀ ਹੈ ਜਿਵੇਂ ਜਿਵੇਂ ਕੋਈ ਹੋਰ ਆਉਟਪੁੱਟ ਇਨਪੁੱਟ ਸਾਡੇ ਕੋਲ ਆਉਂਦੀ ਹੈ ਆਉਟਪੁੱਟ ਤੇ ਤੁਹਾਨੂੰ ਦੇ ਤੁਹਾਨੂੰ ਦੱਸ ਦਿਆਂਗੇ